ਭਾਰਤ ਦੇ ਬਿਹਾਰ ਰਾਜ ਦੇ ਵਿੱਚ ਸਥਿਤ ਰੋਹਤਾਸਗੜ੍ਹ ਕਿਲ੍ਹਾ ਆਪਣੇ ਸ਼ਾਨਦਾਰ ਅਤੀਤ ਅਤੇ ਰਹੱਸਮਈ ਕਹਾਣੀਆਂ ਦੇ ਲਈ ਕਾਫੀ ਮਸ਼ਹੂਰ ਮੰਨਿਆ ਜਾਂਦਾ ਹੈ। ਲੋਕ ਇਸ ਕਿਲ੍ਹੇ ਬਾਰੇ ਕਈ ਦਿਲਚਸਪ ਦੰਤ ਕਥਾਵਾਂ ਵੀ ਸੁਣਾਉਂਦੇ ਨੇ। ਕਹਿੰਦੇ ਨੇ ਕਿ ਸਦੀਆਂ ਪਹਿਲਾਂ ਇਸ ਦੀਆਂ ਪੱਥਰ ਦੀਆਂ ਕੰਧਾਂ ਤੋਂ ਖੂਨ ਟਪਕਦਾ ਸੀ ਅਤੇ ਰਾਤ ਨੂੰ ਅਜਿਹੀਆਂ ਚੀਕਾਂ ਸੁਣਾਈ ਦਿੰਦੀਆਂ ਸੀ ਜੋ ਸੈਲਾਨੀਆਂ ਅਤੇ ਇਤਿਹਾਸ ਪ੍ਰੇਮੀਆਂ ਨੂੰ ਡਰਾਉਂਦੀਆਂ ਸਨ। ਲਗਭਗ 200 ਸਾਲ ਪਹਿਲਾਂ ਫਰਾਂਸੀਸੀ ਇਤਿਹਾਸਕਾਰ ਫਰਾਂਸਿਸ ਬੁਕਾਨਨ ਨੇ ਰੋਹਤਾਸ ਦਾ ਦੌਰਾ ਕੀਤਾ ਸੀ। ਉਸਨੇ ਕਿਲ੍ਹੇ ਦੀਆਂ ਕੰਧਾਂ ਤੋਂ ਖੂਨ ਵਗਣ ਅਤੇ ਰਹੱਸਮਈ ਘਟਨਾਵਾਂ ਦਾ ਦਸਤਾਵੇਜ਼ ਵੀ ਤਿਆਰ ਕੀਤਾ। ਉਸਨੇ ਇਹ ਵੀ ਦਰਜ ਕੀਤਾ ਕਿ ਰਾਤ ਨੂੰ ਸੁਣਾਈ ਦੇਣ ਵਾਲੀਆਂ ਆਵਾਜ਼ਾਂ ਰਾਜਾ ਰੋਹਤੇਸ਼ਵ ਦੀ ਆਤਮਾ ਦੀਆਂ ਹੋ ਸਕਦੀਆਂ ਨੇ। ਇਤਿਹਾਸਕਾਰ ਅਤੇ ਪੁਰਾਤੱਤਵ ਵਿਗਿਆਨੀ ਵੀ ਇਸ ਰਹੱਸ ਨੂੰ ਪੂਰੀ ਤਰ੍ਹਾਂ ਸਮਝਣ ਦੇ ਵਿੱਚ ਅਸਮਰੱਥ ਰਹੇ ਨੇ। ਰੋਹਤਾਸਗੜ੍ਹ ਕਿਲ੍ਹੇ ਦਾ ਆਰਕੀਟੈਕਚਰ ਬੇਮਿਸਾਲ ਹੈ। ਇਹ ਕਿਲ੍ਹਾ ਲਗਭਗ 28 ਮੀਲ ਦੇ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਦੇ ਵਿੱਚ 83 ਦਰਵਾਜ਼ੇ ਨੇ। ਕਿਲ੍ਹੇ ਵਿੱਚ ਸਥਿਤ ਰੰਗ ਮਹਿਲ, ਸ਼ੀਸ਼ ਮਹਿਲ, ਪੰਚ ਮਹਿਲ, ਆਇਨਾ ਮਹਿਲ, ਖੁੰਟ ਮਹਿਲ, ਰਾਣੀ ਕਾ ਝਰੋਖਾ ਅਤੇ ਮਾਨ ਸਿੰਘ ਦਾ ਦਰਬਾਰ ਦਰਸ਼ਕਾਂ ਨੂੰ ਆਪਣੀ ਸ਼ਾਨਦਾਰ ਬਣਤਰ ਅਤੇ ਵਿਸ਼ੇਸ਼ ਸ਼ਿਲਪਕਲਾ ਦੇ ਨਾਲ ਮੋਹ ਲੈਂਦੇ ਨੇ। ਇਸ ਕਿਲ੍ਹੇ ਦੀ ਮਹੱਤਤਾ ਨਾ ਸਿਰਫ ਉਸ ਦੀ ਸ਼ਾਨਦਾਰ ਇਮਾਰਤਾਂ ਅਤੇ ਦਰਬਾਰਾਂ ਦੇ ਵਿੱਚ ਹੈ, ਸਗੋਂ ਇਸ ਦਾ ਭਿਆਨਕ ਅਤੇ ਰਹੱਸਮਈ ਵਾਤਾਵਰਣ ਵੀ ਸੈਲਾਨੀਆਂ ਨੂੰ ਹੈਰਾਨ ਕਰ ਦਿੰਦਾ ਹੈ। ਰਾਤ ਨੂੰ ਜਦੋਂ ਚੁੱਪ ਪਾਉਂਦੀ ਹੈ ਤਾਂ ਕਿਲ੍ਹੇ ਦੀਆਂ ਕੰਧਾਂ ਤੋਂ ਟਪਕਦਾ ਖੂਨ ਅਤੇ ਸੁਣਾਈ ਦੇਣ ਵਾਲੀਆਂ ਆਵਾਜ਼ਾਂ ਲੋਕਾਂ ਨੂੰ ਡਰਾਉਂਦੀਆਂ ਨੇ। ਇਹ ਰੋਹਤਾਸਗੜ੍ਹ ਕਿਲ੍ਹੇ ਦੀ ਮਿਸਤਰੀਅਤ ਅਤੇ ਦਿਲਚਸਪੀ ਨੂੰ ਹੋਰ ਵੀ ਗਹਿਰਾ ਦਿੰਦਾ ਹੈ। ਇਸ ਤਰ੍ਹਾਂ ਰੋਹਤਾਸਗੜ੍ਹ ਕਿਲ੍ਹਾ ਬਿਹਾਰ ਦੇ ਸਭ ਤੋਂ ਸ਼ਾਨਦਾਰ, ਦਿਲਚਸਪ ਅਤੇ ਡਰਾਉਣੇ ਕਿਲ੍ਹਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜੋ ਇਤਿਹਾਸ, ਆਰਕੀਟੈਕਚਰ ਅਤੇ ਰਹੱਸਮਈ ਕਹਾਣੀਆਂ ਦਾ ਬੇਮਿਸਾਲ ਮਿਲਾਪ ਪ੍ਰਸਤੁਤ ਕਰਦਾ ਹੈ। ਭਾਰਤ ਦੇ ਬਿਹਾਰ ਰਾਜ ਦੇ ਵਿੱਚ ਸਥਿਤ ਰੋਹਤਾਸਗੜ੍ਹ ਕਿਲ੍ਹਾ ਆਪਣੇ ਸ਼ਾਨਦਾਰ ਅਤੀਤ ਅਤੇ ਰਹੱਸਮਈ ਕਹਾਣੀਆਂ ਦੇ ਲਈ ਕਾਫੀ ਮਸ਼ਹੂਰ ਮੰਨਿਆ ਜਾਂਦਾ ਹੈ। ਲੋਕ ਇਸ ਕਿਲ੍ਹੇ ਬਾਰੇ ਕਈ ਦਿਲਚਸਪ ਦੰਤ ਕਥਾਵਾਂ ਵੀ ਸੁਣਾਉਂਦੇ ਨੇ। ਕਹਿੰਦੇ ਨੇ ਕਿ ਸਦੀਆਂ ਪਹਿਲਾਂ ਇਸ ਦੀਆਂ ਪੱਥਰ ਦੀਆਂ ਕੰਧਾਂ ਤੋਂ ਖੂਨ ਟਪਕਦਾ ਸੀ ਅਤੇ ਰਾਤ ਨੂੰ ਅਜਿਹੀਆਂ ਚੀਕਾਂ ਸੁਣਾਈ ਦਿੰਦੀਆਂ ਸੀ ਜੋ ਸੈਲਾਨੀਆਂ ਅਤੇ ਇਤਿਹਾਸ ਪ੍ਰੇਮੀਆਂ ਨੂੰ ਡਰਾਉਂਦੀਆਂ ਸਨ। ਲਗਭਗ 200 ਸਾਲ ਪਹਿਲਾਂ ਫਰਾਂਸੀਸੀ ਇਤਿਹਾਸਕਾਰ ਫਰਾਂਸਿਸ ਬੁਕਾਨਨ ਨੇ ਰੋਹਤਾਸ ਦਾ ਦੌਰਾ ਕੀਤਾ ਸੀ। ਉਸਨੇ ਕਿਲ੍ਹੇ ਦੀਆਂ ਕੰਧਾਂ ਤੋਂ ਖੂਨ ਵਗਣ ਅਤੇ ਰਹੱਸਮਈ ਘਟਨਾਵਾਂ ਦਾ ਦਸਤਾਵੇਜ਼ ਵੀ ਤਿਆਰ ਕੀਤਾ। ਉਸਨੇ ਇਹ ਵੀ ਦਰਜ ਕੀਤਾ ਕਿ ਰਾਤ ਨੂੰ ਸੁਣਾਈ ਦੇਣ ਵਾਲੀਆਂ ਆਵਾਜ਼ਾਂ ਰਾਜਾ ਰੋਹਤੇਸ਼ਵ ਦੀ ਆਤਮਾ ਦੀਆਂ ਹੋ ਸਕਦੀਆਂ ਨੇ। ਇਤਿਹਾਸਕਾਰ ਅਤੇ ਪੁਰਾਤੱਤਵ ਵਿਗਿਆਨੀ ਵੀ ਇਸ ਰਹੱਸ ਨੂੰ ਪੂਰੀ ਤਰ੍ਹਾਂ ਸਮਝਣ ਦੇ ਵਿੱਚ ਅਸਮਰੱਥ ਰਹੇ ਨੇ। ਰੋਹਤਾਸਗੜ੍ਹ ਕਿਲ੍ਹੇ ਦਾ ਆਰਕੀਟੈਕਚਰ ਬੇਮਿਸਾਲ ਹੈ। ਇਹ ਕਿਲ੍ਹਾ ਲਗਭਗ 28 ਮੀਲ ਦੇ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਦੇ ਵਿੱਚ 83 ਦਰਵਾਜ਼ੇ ਨੇ। ਕਿਲ੍ਹੇ ਵਿੱਚ ਸਥਿਤ ਰੰਗ ਮਹਿਲ, ਸ਼ੀਸ਼ ਮਹਿਲ, ਪੰਚ ਮਹਿਲ, ਆਇਨਾ ਮਹਿਲ, ਖੁੰਟ ਮਹਿਲ, ਰਾਣੀ ਕਾ ਝਰੋਖਾ ਅਤੇ ਮਾਨ ਸਿੰਘ ਦਾ ਦਰਬਾਰ ਦਰਸ਼ਕਾਂ ਨੂੰ ਆਪਣੀ ਸ਼ਾਨਦਾਰ ਬਣਤਰ ਅਤੇ ਵਿਸ਼ੇਸ਼ ਸ਼ਿਲਪਕਲਾ ਦੇ ਨਾਲ ਮੋਹ ਲੈਂਦੇ ਨੇ।
ਇਸ ਕਿਲ੍ਹੇ ਦੀ ਮਹੱਤਤਾ ਨਾ ਸਿਰਫ ਉਸ ਦੀ ਸ਼ਾਨਦਾਰ ਇਮਾਰਤਾਂ ਅਤੇ ਦਰਬਾਰਾਂ ਦੇ ਵਿੱਚ ਹੈ, ਸਗੋਂ ਇਸ ਦਾ ਭਿਆਨਕ ਅਤੇ ਰਹੱਸਮਈ ਵਾਤਾਵਰਣ ਵੀ ਸੈਲਾਨੀਆਂ ਨੂੰ ਹੈਰਾਨ ਕਰ ਦਿੰਦਾ ਹੈ। ਰਾਤ ਨੂੰ ਜਦੋਂ ਚੁੱਪ ਪਾਉਂਦੀ ਹੈ ਤਾਂ ਕਿਲ੍ਹੇ ਦੀਆਂ ਕੰਧਾਂ ਤੋਂ ਟਪਕਦਾ ਖੂਨ ਅਤੇ ਸੁਣਾਈ ਦੇਣ ਵਾਲੀਆਂ ਆਵਾਜ਼ਾਂ ਲੋਕਾਂ ਨੂੰ ਡਰਾਉਂਦੀਆਂ ਨੇ। ਇਹ ਰੋਹਤਾਸਗੜ੍ਹ ਕਿਲ੍ਹੇ ਦੀ ਮਿਸਤਰੀਅਤ ਅਤੇ ਦਿਲਚਸਪੀ ਨੂੰ ਹੋਰ ਵੀ ਗਹਿਰਾ ਦਿੰਦਾ ਹੈ। ਇਸ ਤਰ੍ਹਾਂ ਰੋਹਤਾਸਗੜ੍ਹ ਕਿਲ੍ਹਾ ਬਿਹਾਰ ਦੇ ਸਭ ਤੋਂ ਸ਼ਾਨਦਾਰ, ਦਿਲਚਸਪ ਅਤੇ ਡਰਾਉਣੇ ਕਿਲ੍ਹਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜੋ ਇਤਿਹਾਸ, ਆਰਕੀਟੈਕਚਰ ਅਤੇ ਰਹੱਸਮਈ ਕਹਾਣੀਆਂ ਦਾ ਬੇਮਿਸਾਲ ਮਿਲਾਪ ਪ੍ਰਸਤੁਤ ਕਰਦਾ ਹੈ।